ਗਰਮੀਆਂ ਦੇ ਲਈ ਠੰਡਾ ਮਿੱਠਾ ਜਿਹਾ ਸ਼ਰਬਤ ਬਣਾਉਣ ਲਈ ਅੱਧਾ ਕਿਲੋ ਲਈਆਂ ਅੰਬੀਆਂ, ਉਹਨਾਂ ਨੂੰ ਛਿੱਲ ਕੇ ਕੱਟ ਲਿਆ, ਗੁਠਲੀਆਂ ਵਗੈਰਾ ਉਹਦੀਆਂ ਬਾਹਰ ਕੱਢ ਦਾਂਗੇ। ਕੁੱਕਰ ਵਿੱਚ ਅੱਧਾ ਗਲਾਸ ਲਵਾਂਗੇ ਪਾਣੀ ਦਾ, ਵਿੱਚ ਥੋੜਾ ਜਿਹਾ ਪਾਵਾਂਗੇ ਨਮਕ ਤੇ ਵਿੱਚ ਕੱਟੀਆਂ ਹੋਈਆਂ ਅੰਬੀਆਂ ਪਾ ਕੇ ਇਹਦੀਆਂ ਦੋ ਵਿਸਲਾਂ ਲਗਾ ਦਾਂਗੇ। ਜਦੋਂ ਇਹ ਚੰਗੀ ਤਰ੍ਹਾਂ ਮੈਲਟ ਹੋ ਗਈਆਂ, ਉਸ ਤੋਂ ਬਾਅਦ ਇਹਨੂੰ ਠੰਡਾ ਕਰ ਲਾਂਗੇ। ਦੋ ਢਾਈ ਚਮਚ ਲਵਾਂਗੇ ਜੀਰੇ ਦੇ, ਇੱਕ ਚਮਚ ਕਾਲੀ ਮਿਰਚ ਦਾ। ਸਲੋ ਫਲੇਮ ਤੇ ਇਹਨੂੰ ਹਲਕਾ ਜਿਹਾ ਰੋਸਟ ਕਰਾਂਗੇ, ਉਸ ਤੋਂ ਬਾਅਦ ਠੰਡਾ ਕਰ ਲਾਂਗੇ। ਫਿਰ ਇੱਕ ਜੱਗ ਵਿੱਚ ਪਾ ਕੇ ਜ਼ਰੂਰਤ ਅਨੁਸਾਰ ਕਾਲਾ ਨਮਕ, ਚਾਟ ਮਸਾਲਾ ਪਾ ਲਿਓ। ਚੰਗੀ ਤਰ੍ਹਾਂ ਗ੍ਰਾਈਂਡ ਕਰਕੇ ਇਹਦਾ ਪਾਊਡਰ ਜਿਹਾ ਤਿਆਰ ਕਰ ਲਿਓ। ਫਿਰ ਆਪਾਂ ਮੈਲਟ ਹੋਈਆਂ ਅੰਬੀਆਂ ਨੂੰ ਵੀ ਉਸੇ ਜੱਗ ਵਿੱਚ ਪਾ ਲਿਆ। ਇੱਕ ਕੌਲੀ ਭਰ ਕੇ ਪਾਈ ਹੈ ਪੁਦੀਨੇ ਦੀ। ਲਗਾਤਾਰ ਇੱਕ ਮਿੰਟ ਲਈ ਗ੍ਰਾਈਂਡ ਕਰਾਂਗੇ। ਫਿਰ ਕੜਾਈ ਵਿੱਚ ਪਾ ਕੇ ਅੱਧਾ ਗਲਾਸ ਪਾਣੀ ਨਾਲ ਜੱਗ ਧੋ ਕੇ ਇਹਦੇ ਵਿੱਚ ਮਿਕਸ ਕਰ ਦਾਂਗੇ। ਗੈਸ ਦੀ ਫਲੇਮ ਮੀਡੀਅਮ ਟੂ ਸਲੋ ਰੱਖਿਓ, ਹੌਲੀ ਹੌਲੀ ਪਕਾਉਂਦੇ ਜਾਇਓ। ਇਹਨੇ ਆਪਣਾ ਕਲਰ ਚੇਂਜ ਕਰ ਲੈਣਾ ਹੈਗਾ। ਜਦੋਂ ਇਹਨੂੰ ਪੱਕਦੇ ਨੂੰ ਦਸ ਤੋਂ ਬਾਰਾਂ ਮਿੰਟ ਹੋ ਗਏ, ਫਿਰ ਆਪਾਂ ਇਹਦੇ ਵਿੱਚ ਚਾਰ ਕੌਲੀਆਂ ਪਾਈਆਂ ਮਿਸ਼ਰੀ ਦੀਆਂ। ਜਿਹੜੀ ਕੌਲੀ ਨਾਲ ਤੁਸੀਂ ਪੁਦੀਨਾ ਮਿਣਿਆ ਸੀ, ਉਸੇ ਨਾਲ ਹੀ ਮਿਸ਼ਰੀ ਪਾਇਓ, ਜਾਂ ਤੁਸੀਂ ਖੰਡ ਵੀ ਪਾ ਸਕਦੇ ਹੋ। ਫਿਰ ਆਪਾਂ ਇਹਦੇ ਵਿੱਚ ਸਾਰੇ ਮਸਾਲੇ ਪਾਤੇ ਤੇ ਫਿਰ ਪਕਾਇਆ। ਬਿਲਕੁਲ ਥੋੜਾ ਜਿਹਾ ਪਾਇਆ ਆਰਗੈਨਿਕ ਫੂਡ ਕਲਰ, ਜੇ ਹੋਇਆ ਪਾ ਦਿਓ, ਨਹੀਂ ਤੁਸੀਂ ਇਹਨੂੰ ਸਕਿਪ ਕਰ ਲਿਓ। ਦੋ ਮਹੀਨਿਆਂ ਲਈ ਇਹਨੂੰ ਤੁਸੀਂ ਸਟੋਰ ਕਰਕੇ ਰੱਖ ਸਕਦੇ ਹੋ। ਪੰਦਰਾਂ ਤੋਂ ਵੀਹ ਮਿੰਟਾਂ ਵਿੱਚ ਇਹ ਤਿਆਰ ਹੋ ਜਾਂਦਾ ਹੈ। ਜਦੋਂ ਹੀ ਐਟ ਏ ਟਾਈਮ ਪੀਣਾ ਹੋਵੇ, ਇਹਦੇ ਵਿੱਚ ਠੰਡਾ ਠਾਰ ਪਾਣੀ ਪਾਇਓ, ਥੋੜੇ ਜਿਹੇ ਪਾ ਦਿਓ ਸਬਜ਼ੀਆਂ ਦੇ ਬੀਜ। ਬਹੁਤ ਹੀ ਮਜ਼ੇਦਾਰ ਸ਼ਰਬਤ ਗਰਮੀਆਂ ਲਈ ਤਿਆਰ ਹੈ। ਬਣਾ ਕੇ ਜ਼ਰੂਰ ਰੱਖਿਓ, ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ।